ਘਰ ਦੇ ਆਰਥਿਕ ਹਾਲਾਤਾਂ ਨੂੰ ਠੀਕ ਕਰਨ ਦੇ ਲਈ ਆਪਣੇ ਪੁੱਤ ਗਗਨਦੀਪ ਸਿੰਘ ਨੂੰ Saudi Arabia ਭੇਜਣ ਵਾਲੇ ਮਾਪਿਓ ਨੇ ਕਦੇ ਵੀ ਨਹੀਂ ਸੋਚਿਆ ਹੋਣਾ ਕਿ ਅੱਜ ਉਹ ਆਪਣੇ ਪੁੱਤ ਨੂੰ ਆਖਰੀ ਵਾਰ ਗਲ ਲਾ ਰਹੇ ਨੇ, ਆਖਰੀ ਵਾਰ ਇਸ ਤਰੀਕੇ ਨਾਲ ਦੇਖ ਰਹੇ ਨੇ। ਬਹੁਤ ਹੀ ਦੁਖਦਾਈ ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇ ਰਹਿਣ ਵਾਲੇ ਗਗਨਦੀਪ ਸਿੰਘ, ਜਿਨ੍ਹਾਂ ਦੀ ਉਮਰ ਉਨੱਤੀ ਸਾਲ ਸੀ, ਉਹਨਾਂ ਦਾ Saudi Arabia ਵਿੱਚ ਨਿਧਨ ਹੋ ਗਿਆ। ਗਗਨ ਦੇ ਪਾਰਥਿਵ ਸਰੀਰ ਨੂੰ ਅੱਜ ਭਾਰਤ ਪਹੁੰਚਾਇਆ ਗਿਆ ਤੇ ਉਹਨਾਂ ਦੇ ਪਿੰਡ ਬਟਾਲਾ ਲੈ ਕੇ ਜਾਇਆ ਗਿਆ। ਆਪਣੇ ਪੁੱਤ ਦੀ ਦੇਹ ਨੂੰ ਦੇਖ ਭੁੱਬਾਂ ਮਾਰ ਰੋਏ ਮਾਪਿਓ। ਗਗਨ ਇੱਕ ਭਲਵਾਨ ਸੀ, ਪਰ ਘਰ ਦੇ ਵਿੱਚ ਗਰੀਬੀ ਸੀ। ਘਰ ਦੇ ਆਰਥਿਕ ਹਾਲਾਤਾਂ ਨੂੰ ਠੀਕ ਕਰਨ ਦੇ ਲਈ, ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਮਾਪਿਓ ਨੂੰ ਛੱਡ ਕੇ Saudi Arabia ਗਿਆ ਸੀ ਗਗਨ, ਤਾਂ ਜੋ ਉਹ ਆਪਣੇ ਘਰ ਦੇ ਆਰਥਿਕ ਹਾਲਾਤ ਠੀਕ ਕਰ ਸਕੇ, ਆਪਣੇ ਮਾਪਿਓ ਨੂੰ ਚੰਗੀ ਜ਼ਿੰਦਗੀ ਦੇ ਸਕੇ। ਪਰ ਉਹਨੂੰ ਕੀ ਪਤਾ ਸੀ ਕਿ Saudi Arabia ਤੋਂ ਉਹਨਾਂ ਵਾਪਸ ਇਸ ਤਰ੍ਹਾਂ ਤਾਬੂਤ ਵਿੱਚ ਮੁੜਨਾ। ਗਗਨ ਦੇ ਪਰਿਵਾਰਕ ਜੀਆਂ ਦੀ ਹਾਲਤ ਦੇਖ ਦਿਲ ਘਬਰਾ ਜਾਂਦਾ। ਗਗਨ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੀ ਪੁੱਤ ਨਾਲ ਆਖਰੀ ਗੱਲ ਹੋਈ ਸੀ, ਜਿਸ ਦੇ ਵਿੱਚ ਉਹਦੇ ਵੱਲੋਂ ਦੱਸਿਆ ਗਿਆ ਕਿ ਮੇਰੇ ਸਿਰ ਪੀੜ ਹੋ ਰਿਹਾ ਹੈ, ਮੇਰੀ ਤਬੀਅਤ ਠੀਕ ਨਹੀਂ ਹੈ।